ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਵਿੱਚ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਅਰਜੁਨਾ ਅਵਾਰਡੀ ਅੰਤਰਰਾਸ਼ਟਰੀ ਖਿਡਾਰੀ ਸਰਦਾਰ ਸੱਜਣ ਸਿੰਘ ਚੀਮਾ ਦੀ ਅਗਵਾਈ ਹੇਠ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਪੋਰਟਸ ਐਂਡ ਵੈਲਫੇਅਰ ਕਲੱਬ ਸੁਲਤਾਨਪੁਰ ਲੋਧੀ ਵੱਲੋਂ ਗੁਰੂ ਨਾਨਕ ਸਟੇਡੀਅਮ ਸੁਲਤਾਨਪੁਰ ਲੋਧੀ ਵਿਖੇ ਵਿਸ਼ਾਲ ਕਬੱਡੀ ਕੱਪ ਕਰਵਾਇਆ ਗਿਆ, ਜੋ ਕਿ ਯਾਦਗਾਰੀ ਹੋ ਨਿਬੜਿਆ ਹੈ। ਤੇ ਇਸ ਕਬੱਡੀ ਟੂਰਨਾਮੈਂਟ ਵਿੱਚ ਅੱਠ ਨਾਮਵਰ ਕਲੱਬਾਂ ਦੀਆਂ ਟੀਮਾਂ ਨੇ ਫਸਵੇਂ ਮੈਚ ਜਿਹੜੇ ਨੇ ਉਹ ਹੋਏ ਸੀ ਅਤੇ ਇਸ ਸਮੇਂ ਖੇਡ ਪ੍ਰੇਮੀਆਂ ਦੇ ਬੈਠਣ ਵਾਸਤੇ ਟੂਰਨਾਮੈਂਟ ਕਮੇਟੀ ਵੱਲੋਂ ਸ਼ਾਨਦਾਰ ਪ੍ਰਬੰਧ ਵੀ ਜਿਹੜਾ ਹੈ ਉਹ ਕੀਤਾ ਗਿਆ ਸੀ। ਤੇ ਫਾਈਨਲ ਮੈਚ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣਵਾ ਤੇ ਉਮੀਦਵਾਰ ਕਬੱਡੀ ਕਲੱਬ ਮਹਿਮਦਵਾਲ ਦੀ ਟੀਮ ਵਿਚਕਾਰ ਹੋਇਆ ਤੇ ਦੋਵਾਂ ਟੀਮਾਂ ਨੇ ਬਰਾਬਰ 30-30 ਅੰਕ ਜਿਹੜੇ ਨੇ ਉਹ ਪ੍ਰਾਪਤ ਕੀਤੇ ਨੇ, ਜਿਸ ਉਪਰੰਤ ਟਾਸ ਕਰਕੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣਵਾ ਨੂੰ ਜੇਤੂ ਐਲਾਨ ਕੀਤਾ ਗਿਆ ਤੇ ਮਹਿਮਦਵਾਲ ਟੀਮ ਦੂਜੇ ਸਥਾਨ ਤੇ ਰਹੀ। ਤੇ ਇਨਾਮਾਂ ਦੀ ਵੰਡ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਇੰਚਾਰਜ ਸੱਜਣ ਸਿੰਘ ਚੀਮਾ ਨੇ ਗੁਬਾਰੇ ਉਡਾ ਕੇ ਕੀਤੀ। ਤੇ ਉਪਰੰਤ ਰਾਜ ਸਭਾ ਮੈਂਬਰ ਨੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤੇ ਤੇ ਵਧਾਈ ਵੀ ਦਿੱਤੀ। ਤੇ ਇਸ ਸਮੇਂ ਦੌਰਾਨ ਕੈਬਨਿਟ ਮੰਤਰੀ ਡਾਕਟਰ ਰਵਜੀਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਜਿਨ੍ਹਾਂ ਵੱਲੋਂ ਟੂਰਨਾਮੈਂਟ ਦੀ ਵਧਾਈ ਜਿਹੜੀ ਹੈ ਉਹ ਦਿੱਤੀ ਗਈ। ਤੇ ਇਸ ਸਮੇਂ ਬੈਸਟ ਰੇਡਰ ਨੂੰ ਅਤੇ ਬੈਸਟ ਜਾਫੀ ਨੂੰ ਵੀ ਜਿਹੜਾ ਹੈ 51-51 ਹਜ਼ਾਰ ਰੁਪਏ ਨਕਦ ਇਨਾਮ ਜਿਹੜਾ ਉਹ ਦਿੱਤਾ ਗਿਆ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ, ਐਨਆਰਆਈਜ਼ ਤੇ ਇਲਾਕੇ ਦੇ ਆਗੂਆਂ ਵੱਲੋਂ ਜਿਹੜਾ ਹੈ ਵੱਡਾ ਯੋਗਦਾਨ ਪਾਇਆ ਗਿਆ ਸੀ, ਜਿਨ੍ਹਾਂ ਦਾ ਸੱਜਣ ਸਿੰਘ ਵੱਲੋਂ ਯਾਦਗਾਰੀ ਚਿੰਨ੍ਹ ਦੇ ਕੇ ਜਿਨ੍ਹਾਂ ਨੂੰ ਜਿਹੜਾ ਹੈ ਸਨਮਾਨਿਤ ਕੀਤਾ ਗਿਆ। ਤੇ ਟੂਰਨਾਮੈਂਟ ਦੌਰਾਨ ਸਮਾਗਮ ਨੂੰ ਸੰਬੋਧਿਤ ਕਰਦੇ ਹੋਏ ਸੱਜਣ ਸਿੰਘ ਚੀਮਾ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਜਿੱਥੇ ਵਧਾਈ ਦਿੱਤੀ ਤੇ ਉੱਥੇ ਹੀ ਗੁਰੂ ਨਾਨਕ ਸਟੇਡੀਅਮ ਵਿੱਚ ਆਯੋਜਿਤ ਖੇਡ ਮੇਲੇ ਵਿੱਚ ਰਿਕਾਰਡ ਤੋੜ ਸੰਗਤਾਂ ਵੱਲੋਂ ਸ਼ਾਮਲ ਹੋਣ ਤੇ ਧੰਨਵਾਦ ਕੀਤਾ।
ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਇਸੇ ਸਬੰਧ ਦੇ ਵਿੱਚ ਜਿਹੜਾ ਦਹਾਕਿਆਂ ਤੋਂ ਚੱਲਿਆ ਆ ਰਿਹਾ ਟੂਰਨਾਮੈਂਟ ਕਰਾਉਂਦੇ ਆ ਕਬੱਡੀ ਦਾ, ਅੱਜ ਇਤਿਹਾਸਿਕ ਹੋ ਕੇ ਨਿਬੜਿਆ। ਸੋ ਮੈਂ ਇਸ ਕਾਮਯਾਬੀ ਲਈ ਜਿਹੜੀ ਕਮੇਟੀ ਹੈ, ਉਹਦੇ ਜਿਹੜੇ ਪ੍ਰਧਾਨ ਨੇ ਤੇ ਸਾਰੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹਨਾਂ ਨੇ ਜਿਹੜਾ ਦਿਨ ਰਾਤ ਕੰਮ ਕੀਤਾ ਤੇ ਇਹਨੂੰ ਕਾਮਯਾਬ ਬਣਾਇਆ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਸ ਮੌਕੇ ਦੇ ਉੱਤੇ ਮੈਂ ਦੇਖ ਰਿਹਾ ਸੀਗਾ ਔਰ ਮੈਨੂੰ ਦੱਸ ਵੀ ਰਹੇ ਸੀ ਸਾਰੇ ਕਿ ਜਿੰਨਾ ਇਸ ਵਾਰ ਰਸ਼ ਹੋਇਆ ਔਰ ਜਿੰਨਾ ਵਧੀਆ ਪ੍ਰਬੰਧ ਹੋਇਆ, ਅੱਜ ਤੱਕ ਕਦੇ ਨਹੀਂ ਹੋਇਆ। ਸੋ ਮੈਂ ਇਹਦੇ ਲਈ ਸਾਰਿਆਂ ਨੂੰ, ਕਮੇਟੀ ਨੂੰ ਵਧਾਈ ਦਿੰਦਾ, ਹੋਰ ਵਲੰਟੀਅਰ ਨੂੰ ਵਧਾਈ ਦਿੰਦਾ ਤੇ ਸੰਗਤਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਟੂਰਨਾਮੈਂਟ ਨੂੰ ਕਾਮਯਾਬ ਬਣਾਇਆ। ਜਿਨ੍ਹਾਂ ਨੇ ਸਪਾਂਸਰ ਕੀਤਾ, ਜਿਨ੍ਹਾਂ ਨੇ ਮਾਲੀ ਸਹਾਇਤਾ ਕੀਤੀ ਹੈ, ਮੈਂ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਇਸ ਟੂਰਨਾਮੈਂਟ, ਅੱਜ ਦਾ ਟੂਰਨਾਮੈਂਟ ਇੱਕ ਇਤਿਹਾਸਿਕ ਟੂਰਨਾਮੈਂਟ ਹੋ ਕੇ ਨਿਬੜਿਆ। ਸੋ ਇਹਦੀ ਅੱਜ ਬੜੀ ਖੁਸ਼ੀ ਹੈ। ਇਸ ਮੌਕੇ ਤੇ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ। ਅੱਜ ਬਹੁਤ ਪੰਜਾਬ ਜਿਹੜਾ ਬਦਨਾਮੀ ਵੀ ਖੱਟ ਰਿਹਾ ਔਰ ਇੱਕ ਕਲੰਕ ਸਾਡੇ ਮੱਥੇ ਤੇ ਲੱਗ ਗਿਆ ਨਸ਼ਿਆਂ ਦਾ। ਤੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ, ਆਪਣੇ ਬੱਚਿਆਂ ਨੂੰ, ਭਤੀਜਿਆਂ ਨੂੰ, ਭਾਣਜਿਆਂ ਨੂੰ, ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਗਰਾਊਂਡ ਦਾ ਰਾਹ ਦਿਖਾਓ ਤਾਂ ਕਿ ਉਹ ਨਸ਼ਿਆਂ ਤੋਂ ਬਚ ਸਕਣ। ਇੱਕੋ ਇੱਕ ਜਰੀਆ ਹੈ ਜਿਹੜਾ ਬਚਾ ਸਕਦਾ ਹੈ ਨਸ਼ਿਆਂ ਤੋਂ ਬੱਚਿਆਂ ਨੂੰ ਅੱਗੋਂ, ਉਹ ਹੈ ਗੇਮ ਦਾ ਨਸ਼ਾ। ਸੋ ਗੇਮ ਦਾ ਨਸ਼ੇ ਦੇ ਨਾਲ ਹੀ ਬਚ ਸਕਦਾ ਹੈ। ਇਸ ਕਰਕੇ ਮੈਂ ਅਪੀਲ ਕਰਦਾ।
ਅਵਤਾਰ ਪੁਰਬ ਦੀ ਸਰਬੱਤ ਗੁਰਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਅੱਜ ਜਿਸ ਤਰ੍ਹਾਂ ਇਕੱਠ ਹੈ ਇਸ ਗਰਾਊਂਡ ਦੇ ਵਿੱਚ, ਇਹ ਅਸੀਂ ਪਹਿਲੀ ਵਾਰੀ ਦੇਖਿਆ ਕਿ ਇੰਨਾ ਪਿਆਰ ਜਿਹੜੇ ਹੈ ਸਾਡੇ ਨੌਜਵਾਨ ਇਹਨਾਂ ਗੇਮਾਂ ਦੇ ਨਾਲ ਕਰਨ ਲੱਗ ਪਿਆ। ਸੋ ਬਹੁਤ ਵਧੀਆ ਮੈਚ ਹੋਇਆ ਤੇ ਇਹ ਜਿਹੜੇ ਖਿਡਾਰੀ ਆ, ਇੱਥੇ ਦੇ ਪ੍ਰਬੰਧਕ ਆ, ਇਹਨਾਂ ਦੇ ਕੋਚ ਸਾਹਿਬਾਨ ਆ ਤੇ ਇਸ ਖੇਡ ਮੇਲੇ ਦੇ ਪ੍ਰਮੋਟਰ, ਸਪੋਰਟਰ ਤੇ ਜਿੰਨੇ ਵੀ ਸਾਡੇ ਵੀਰ ਭਰਾ ਜਿਨ੍ਹਾਂ ਨੇ, ਪ੍ਰਬੰਧਕਾਂ ਨੇ ਇਸ ਖੇਡ ਮੇਲੇ ਦੇ ਵਿੱਚ ਯੋਗਦਾਨ ਪਾਇਆ, ਵਿਸ਼ੇਸ਼ ਤੌਰ ਤੇ ਸੱਜਣ ਸਿੰਘ ਜੀ ਚੀਮਾ, ਅਰਜਨ ਅਵਾਰਡੀ, ਜਿਨ੍ਹਾਂ ਨੇ ਬਹੁਤ ਇੰਟਰਸਟ ਦੇ ਕੇ, ਕੱਲ੍ਹ ਵੀ ਬਹੁਤ ਵਧੀਆ ਮੈਚ ਸੀਗੇ ਜਿਹੜੇ ਰੈਸਲਿੰਗ ਦੇ। ਸੋ ਆਪ ਖਿਡਾਰੀ ਹੋਣ ਕਰਕੇ ਇਹਨਾਂ ਨੂੰ ਖੇਡਾਂ ਦਾ ਬਹੁਤ ਜ਼ਿਆਦਾ ਸ਼ੌਕ ਆ। ਸੋ ਅੱਜ ਬਹੁਤ ਵਧੀਆ ਜਿਹੜੀਆਂ ਹੈ ਗੇਮਾਂ ਹੋ ਰਹੀਆਂ। ਸੋ ਸਾਡੀ ਤਾਂ ਇਹੀ ਬੇਨਤੀ, ਅੱਜ ਅਸੀਂ ਦੇਖ ਰਹੇ ਹਾਂ ਕਿ ਇੰਨੀ ਸਮੋਗ ਜਿਹਨੂੰ ਆਪਾਂ ਨਵਾਂ ਨਾਂ ਆਇਆ, ਅੱਗੇ ਧੁੰਦ ਪੈਂਦੀ ਹੁੰਦੀ ਸੀ, ਇਹ ਤੋਂ ਗਾਂਹ ਵਾਲੀ ਇੱਕ ਵੈਰਾਈਟੀ ਆਪਾਂ ਤਿਆਰ ਕਰ ਦਿੱਤੀ ਹੈ। ਸੋ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਬਾਬੇ ਨਾਨਕ ਤੋਂ ਸੇਧ ਲੈ ਲਈਏ। ਜੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਗੱਲ ਸਮਝ ਨਹੀਂ ਆਉਂਦੀ, ਨਹੀਂ ਸਾਡੇ ਵੱਸ ਦਾ ਰੋਗ, ਤੇ ਬਾਬੇ ਨਾਨਕ ਤੋਂ ਪੁੱਛ ਲਈਏ। ਬਾਬੇ ਨਾਨਕ ਨੇ ਸਾਨੂੰ ਸੁਨੇਹਾ ਦਿੱਤਾ ਕਿ ਸਾਡਾ ਕੁਦਰਤ ਨਾਲ ਰਿਸ਼ਤਾ ਕੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਅੱਜ ਸੰਸਾਰ ਖੇਲ ਨਹੀਂ ਰਿਹਾ। ਅੱਜ ਹਸਪਤਾਲਾਂ ਦੇ ਵਿੱਚ ਜਿਹੜੇ ਸਾਹ ਦੇ ਮਰੀਜ਼ ਆ, ਉਹਨਾਂ ਵਾਸਤੇ ਤਕਲੀਫ ਆ। ਤੇ ਇੱਕ ਸਭ ਤੋਂ ਵੱਡੀ ਜਿਹੜੀ ਆਪਾਂ ਕਦੇ ਸੋਚਦੇ ਨਹੀਂ, ਉਹ ਇਹ ਹੈ ਕਿ ਜਿਹੜੇ 2 ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਉਹਨਾਂ ਨੂੰ ਜੇ ਆਕਸੀਜਨ ਸਹੀ ਨਾ ਮਿਲੇ, ਉਹ ਦਿਮਾਗੀ ਤੌਰ ਤੇ ਜਿਹੜੇ ਆ ਉਹ ਵੀਕ ਰਹਿ ਸਕਦੇ ਆ। ਸਭ ਤੋਂ ਵੱਡੀ ਇਸ ਪਰਿਆਵਰਨ ਦੇ ਪ੍ਰਦੂਸ਼ਣ ਦਾ ਖਤਰਾ, ਕਦੇ ਨਹੀਂ ਆਪਾਂ ਸੋਚਦੇ ਕਿ ਉਹਨਾਂ ਛੋਟੇ ਮਾਸੂਮ ਬੱਚਿਆਂ ਦੇ ਉੱਤੇ ਇਹਦਾ ਕੀ ਅਸਰ ਹੋਊਗਾ। ਸੋ ਆਪਾਂ ਬਾਬੇ ਨਾਨਕ ਤੋਂ ਸੇਧ ਲਈਏ। ਅਸੀਂ ਵਿਸ਼ੇਸ਼ ਤੌਰ ਤੇ ਦੁਆਬੇ ਦੇ ਕਿਸਾਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਭ ਤੋਂ ਘੱਟ ਜਿਹੜੀ ਹੈ ਪਰਾਲੀ ਨੂੰ ਅੱਗ ਲੱਗੀ ਹੈ, ਦੁਆਬੇ 'ਚ ਲੱਗੀ ਹੈ। ਸੋ ਅਰਦਾਸ ਕਰਦੇ ਹਾਂ ਕਿ ਖਾਲਸਾ ਜਿਨ੍ਹਾਂ ਨੇ ਗੁਰੂ ਦੇ ਬਚਨ ਮੰਨ ਕੇ ਇਹ ਇਸ ਪ੍ਰਦੂਸ਼ਣ ਦੇ ਵਿੱਚ ਹਿੱਸਾ ਨਹੀਂ ਪਾਇਆ, ਵਾਹਿਗੁਰੂ ਕਿਰਪਾ ਕਰਨ, ਉਹਨਾਂ ਨੂੰ ਵੱਧ ਤੋਂ ਵੱਧ ਮਹਾਰਾਜ ਬਖਸ਼ਿਸ਼ਾਂ ਦੇਣ। ਤੇ ਜਿਨ੍ਹਾਂ ਨੇ ਇਹ ਹਿੱਸੇ ਦੇ ਨਾਲ ਅੱਜ ਇਹ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਸਾਡਾ ਉਹ ਸਾਹ ਲੈਣ ਵਾਲੀ ਵੀ ਹਵਾ ਨਹੀਂ ਰਹਿ ਗਈ। ਅਸੀਂ ਅਰਦਾਸ ਹੀ ਕਰ ਸਕਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ, ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ। ਸੋ ਇਹ ਹਵਾ ਕਿਸੇ ਵੱਡੇ ਲੀਡਰ ਦੇ ਨੱਕ ਵਿੱਚ ਨਹੀਂ ਜਾਂਦੀ, ਸਾਡੇ ਬੱਚਿਆਂ ਦੇ, ਸਾਡੇ ਪਰਿਵਾਰਾਂ ਦੇ, ਸਾਡੇ ਆਪਣੇ ਫੇਫੜਿਆਂ ਦੇ ਅੰਦਰ ਜਾ ਰਹੀ ਹੈ। ਸੋ ਅਸੀਂ ਇਸ ਚੀਜ਼ ਨੂੰ ਸਮਝੀਏ, ਜੇ ਹਵਾ ਸ਼ੁੱਧ ਹੋਊ, ਪਾਣੀ ਸ਼ੁੱਧ ਹੋਊ, ਖੁਰਾਕ ਸ਼ੁੱਧ ਹੋਊ, ਤਾਂ ਹੀ ਇਹ ਖਿਡਾਰੀ ਜਿਹੜੇ ਹੈ ਵਿਸ਼ਵ ਪੱਧਰ ਦੇ ਉੱਤੇ ਜਿਹੜੇ ਮੁਕਾਬਲੇ ਆ ਉਹਨਾਂ ਦੇ, ਉਹ ਕੰਪੀਟੀਸ਼ਨਾਂ ਦੇ ਵਿੱਚ ਇਹ ਉਹਨਾਂ ਨਾਲ ਮੁਕਾਬਲਾ ਕਰ ਸਕਣਗੇ। ਅੱਜ ਲੋੜ ਆ ਹਵਾ, ਪਾਣੀ ਤੇ ਧਰਤ ਬਚਾਈਏ, ਵੱਧ ਤੋਂ ਵੱਧ ਦਰਖਤ ਲਾਈਏ, ਪਿੰਡਾਂ ਸ਼ਹਿਰਾਂ ਨੂੰ ਸਾਰਿਆਂ ਨੂੰ ਪ੍ਰਦੂਸ਼ਣ ਮੁਕਤ ਬਣਾਈਏ, ਨਦੀਆਂ ਦਰਿਆ ਪ੍ਰਦੂਸ਼ਣ ਮੁਕਤ ਹੋਣ। ਇਹ ਅੱਜ ਵਿਸ਼ਵ ਦੀ ਲੋੜ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਅਰਦਾਸ ਕਰਦੇ ਹਾਂ ਕਿ ਉਹ ਸਮਾਂ ਜਿਹਨੂੰ ਅਸੀਂ ਲੋਚਦੇ ਹਾਂ, ਜਿਸ ਤਰ੍ਹਾਂ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਵੇਈਂ ਦੇ ਵਿੱਚ ਅੰਮ੍ਰਿਤ ਜਲ ਵਗ ਰਿਹਾ, ਇਸੇ ਤਰ੍ਹਾਂ ਹੋਰ ਵੀ ਆਲੇ ਦੁਆਲੇ ਉਹੋ ਜਿਹਾ ਵਾਤਾਵਰਨ ਬਣੇ। ਸੋ ਅਰਦਾਸ ਕਰਦੇ ਹਾਂ ਅਸੀਂ ਬਹੁਤ ਬਹੁਤ ਸਾਰੀਆਂ ਗੁਰਸੰਗਤਾਂ ਦਾ, NRI ਵੀਰਾਂ ਦਾ, ਪੱਤਰਕਾਰਾਂ ਦਾ, ਜਿਹਨਾਂ ਨੇ ਇਸ ਖਬਰ ਨੂੰ ਦੁਨੀਆ ਭਰ ਦੇ ਵਿੱਚ ਲਿਜਾਣਾ, ਕਿਉਂਕਿ ਬਾਬੇ ਨਾਨਕ ਦੀ ਇਹ ਧਰਤੀ ਜਿੱਥੇ 14 ਸਾਲ 9 ਮਹੀਨੇ 13 ਦਿਨ ਗੁਰੂ ਨਾਨਕ ਇੱਥੇ ਰਹੇ ਆ। ਸੋ ਇਹਨੂੰ ਮਹਾਨ ਬਖਸ਼ਿਸ਼ਾਂ ਦਿੱਤੀਆਂ, 13 13 ਦੇ ਤੋਲ ਤੋਲੇ ਆ। ਇੱਥੇ ਬਾਬਾ ਜੀ ਦੀ ਸ਼ਾਦੀ ਹੋਈ ਹੈ, ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਦਾ ਇੱਥੇ ਜਨਮ ਹੋਇਆ। ਸੋ ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨ ਪਏ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ, ਹਰਗੋਬਿੰਦ ਸਾਹਿਬ ਦੇ ਚਰਨ ਪਏ ਆ। ਸੋ ਬੇਬੇ ਨਾਨਕੀ ਦਾ ਨਗਰ, ਇਹ ਭਾਗਾਂ ਭਰੀ ਧਰਤੀ ਆ। ਆਪਾਂ ਵਡਭਾਗੇ ਆ, ਗੁਰੂ ਪਾਤਸ਼ਾਹ ਨੇ ਆਪਾਂ ਨੂੰ ਇਸ ਚਰਨ ਧੂੜ ਦਾ ਮੌਕਾ ਦਿੱਤਾ। ਅਸੀਂ ਫਿਰ ਸਾਰੇ ਪ੍ਰਬੰਧਕਾਂ ਦਾ, ਮਹਾਂਪੁਰਸ਼ ਬਾਬਾ ਗੁਰਮੇਲ ਸਿੰਘ ਜੀ, ਬਾਬਾ ਦੇਵ ਸਿੰਘ ਜੀ, ਉਹਨਾਂ ਦੇ ਸਰਵ ਸੇਵਕ ਆਏ ਆ। ਸਾਰੇ ਗੁਰਸੰਗਤਾਂ ਦਾ ਅਸੀਂ ਹਿਰਦੇ ਤੋਂ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਦੇ ਹਾਂ। ਸਾਰੀ ਗੁਰਸੰਗਤ ਨੂੰ ਫਿਰ ਇੱਕ ਵਾਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਰਵਣ ਸਿੰਘ ਜੀ ਦਾ।